ਸੱਪ ਨੇ 7 ਵਾਰ ਇਹ ਮੁੰਡੇ ਨੂੰ ਡੱਸ ਲਿਆ, ਜਿਹੜਾ ਇਹ ਤੁਹਾਨੂੰ ਮੁੰਡਾ ਦਿਖਾਈ ਦੇ ਰਿਹਾ ਹੈ ਨਾ ਇਹ ਫੋਟੋਆਂ 'ਚ। ਇਹ ਵਿਕਾਸ ਦੂਬੇ ਨਾਂ ਇਹਦਾ, ਇਹ ਯੂਪੀ ਦਾ ਮਾਮਲਾ ਏ। ਇਹ ਮੁੰਡੇ ਨੂੰ 40 ਦਿਨਾਂ ਦੇ ਵਿੱਚ ਸੱਪ ਨੇ 7 ਵਾਰ ਡੱਸ ਲਿਆ। ਇੱਕ ਦੋ ਵਾਰ ਡੱਸੇ ਤੇ ਤਾਂ ਇਹਨੇ ਸੋਚਿਆ ਵੀ ਨਾਰਮਲੀ ਜਿੱਦਾਂ ਮੀਂਹ ਕਣੀ ਦਾ ਮੌਸਮ ਹੈ ਵੀ ਚਲੋ ਕੱਟ ਲਿਆ ਹੋਊਗਾ। ਜਦੋਂ ਕਹਿੰਦਾ ਤੀਜੀ ਚੌਥੀ ਵਾਰ ਮੇਰੇ ਨਾਲ ਹੋਇਆ, ਉਦੋਂ ਮੈਨੂੰ ਦਿਮਾਗ 'ਚ ਆਉਣ ਲੱਗਿਆ ਵੀ ਇਹ ਵਾਰ-ਵਾਰ ਹੋ ਰਿਹਾ, ਵੀ ਘਰ ਦੇ ਕਿਸੇ ਹੋਰ ਜੀਅ ਦੇ ਵੀ ਨਹੀਂ ਲੜ ਰਿਹਾ, ਇਕੱਲੇ ਇਹਦੇ ਹੀ ਲੜ ਰਿਹਾ ਸੀਗਾ। ਹੁਣ ਇਹਦੇ ਸੱਤਵੀਂ ਵਾਰ ਜਦੋਂ ਲੜਿਆ ਤਾਂ ਹੁਣ ਸੱਤਵੀਂ ਵਾਰ ਲੜਨ ਤੋਂ ਬਾਅਦ ਇਹਨੂੰ ਸੁਪਨਾ ਆਇਆ। ਸੁਪਨੇ ਦੇ ਵਿੱਚ ਇਹ ਕਹਿੰਦਾ ਮੈਨੂੰ ਦੱਸਿਆ ਉਹਨੇ ਸੱਪ ਨੇ ਵੀ ਜਦੋਂ ਤੈਨੂੰ ਨੌਵੀਂ ਵਾਰ ਮੈਂ ਡੱਸੂੰਗਾ, ਉਦੋਂ ਤੈਨੂੰ ਕੋਈ ਦਵਾਈ ਨਹੀਂ ਬਚਾ ਸਕਦੀ, ਕੋਈ ਕੁਛ ਵੀ ਨਹੀਂ, ਮੰਤਰ ਕੁਛ ਵੀ ਬਚਾ ਨਹੀਂ ਸਕਦਾ ਤੈਨੂੰ, ਵੀ ਉਦੋਂ ਤੇਰੀ ਮੌਤ ਪੱਕੀ ਆ। ਇਹ ਮੁੰਡਾ ਬਹੁਤ ਘਬਰਾਇਆ ਹੋਇਆ, ਇਹਦੀਆਂ ਇੰਟਰਵਿਊਆਂ ਵੀ ਕਾਫੀ ਚੱਲ ਰਹੀਆਂ ਇਹ ਮੁੰਡੇ ਦੀਆਂ। ਇਹ ਕੋਈ ਵੀ ਗੱਲਾਂ ਵਾਲਾ ਮਾਮਲਾ ਨਹੀਂਗਾ ਇਹ, ਮਗਰ ਪੁਲਿਸ ਵੀ ਇਹਦੇ ਤਹਿਕੀਕਾਤ ਕਰ ਰਹੀ ਹੈ ਯੂਪੀ ਦੀ। ਪੂਰਾ ਇਸ ਵਕਤ ਇਹ ਮਸਲਾ ਖਬਰਾਂ 'ਚ ਚੱਲ ਰਿਹਾ ਹੈ, ਜਿਹੜਾ ਹਿੰਦੀ ਮੀਡੀਆ ਤੋਂ ਸਰਚ ਕਰਕੇ ਵਿਕਾਸ ਦੂਬੇ ਯੂਪੀ ਦਾ ਦੇਖ ਸਕਦੇ ਆ। ਇਹ ਮੁੰਡਾ ਆਪਦੀ ਮਾਸੀ ਦੇ ਘਰੇ ਵੀ ਗਿਆ ਰਹਿਣ, ਉੱਥੇ ਵੀ ਸੱਪ ਨੇ ਇਹਨੂੰ ਡੱਸਿਆ। ਫਿਰ ਇਸ ਤੋਂ ਬਾਅਦ ਆਪਦੇ ਚਾਚੇ ਦੇ ਘਰੇ ਗਿਆ ਵੀ ਉੱਥੇ ਮੈਂ ਪੈ ਜਾਇਆ ਕਰੂੰਗਾ, ਜਗ੍ਹਾ ਬਦਲ ਕੇ ਵੇਖੀ, ਪਰ ਕੋਈ ਫਾਇਦਾ ਨਹੀਂ ਹੋਇਆ। ਇਹਦੇ ਚਾਚੇ ਦੇ ਘਰੇ ਵੀ ਇਹ ਮੁੰਡੇ ਨੂੰ ਸੱਪ ਨੇ ਡੱਸਿਆ। ਡਾਕਟਰ ਵੀ ਇਹ ਮਾਮਲਾ ਦੇਖ ਕੇ ਵਾਰ-ਵਾਰ ਹੈਰਾਨ ਆ ਵੀ ਇਹ ਕਿੱਦਾਂ ਹੋ ਸਕਦਾ। ਆਪਾਂ ਫਿਲਮਾਂ 'ਚ ਦੇਖਦੇ ਹੁੰਦੇ ਸੀਗੇ ਵੀ ਸੱਪ ਬਦਲਾ ਲੈਂਦਾ ਹੁੰਦਾ ਜਾਂ ਕੋਈ ਕੀ ਇਹਦੇ ਮਗਰ ਪਿਆ ਹੋਇਆ, ਇਹ ਰੱਬ ਹੀ ਜਾਣਦਾ ਵੀ ਇਹ ਕੋਈ ਸੱਪ ਕੋਈ ਬਦਲਾ ਲੈ ਰਿਹਾ ਜਾਂ ਕੋਈ ਇਹ ਮੁੰਡੇ ਨਾਲ ਕੀ ਖੁੰਦਕ ਹੋਣੀ ਆ ਉਹਦੀ ਸੱਪ ਦੀ।